ਦਿੱਤੇ ਗਏ। ਅਲਟੀਮੇਟਲੀ 18 ਨੂੰ ਜਾਂ ਅਗਲੇ ਦਿਨਾਂ ਦੇ ਵਿੱਚ ਇਹ ਮੰਗ ਪੱਤਰ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੂੰ ਦਿੱਤੇ ਜਾਣਗੇ, ਕੇਂਦਰੀ ਮੰਤਰੀਆਂ ਨੂੰ, ਪ੍ਰਧਾਨ ਮੰਤਰੀ ਤੱਕ ਵੀ ਪਹੁੰਚ ਕੀਤੀ ਜਾਏਗੀ। ਇਹ ਤੋਂ ਅੱਗੇ ਕੀ ਹੋਏਗਾ, ਇਹਦੇ ਬਾਰੇ ਅਜੇ ਕਹਿਣਾ ਮੁਸ਼ਕਲ ਹੈ, ਕਿਉਂਕਿ ਇਹ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਦੀ ਅਗਲੇ ਦਿਨਾਂ 'ਚ ਮੀਟਿੰਗ ਹੋਏਗੀ, ਉਹਦੇ 'ਚ ਅਗਲੇ ਸਟੈਪ ਜਿਹੜੇ ਤੈਅ ਕੀਤੇ ਜਾਣਗੇ। ਦੂਜੇ ਪਾਸੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਆਪਣੇ ਆਪ ਨੂੰ ਕਹਿੰਦਾ, ਉਹਨਾਂ ਨੇ ਐਲਾਨ ਕੀਤਾ ਸੀ ਕਿ ਅੱਜ ਜਿਹੜੇ ਆ ਅੰਬਾਲਾ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਦਫ਼ਤਰ ਘੇਰੇ ਜਾਣਗੇ। ਉਹ ਪੁਲਿਸ ਅਧਿਕਾਰੀਆਂ ਦੇ ਦਫ਼ਤਰ ਤਾਂ ਨਹੀਂ ਘੇਰ ਸਕੇ, ਜਿਹੜੇ ਉਹਨਾਂ ਦੇ ਹਮਾਇਤੀ ਕੁਝ ਸਵੇਰੇ ਗ੍ਰਿਫਤਾਰ ਕਰ ਲਏ ਗਏ ਸੀ, ਉਹਨਾਂ ਦੀ ਰਿਹਾਈ ਹੋ ਗਈ। ਤੇ ਉਹਨਾਂ ਨੇ ਜਿਹੜਾ navdeep jalbera, ਜਿਹੜਾ water cannon ਦੇ ਨਾਂ ਨਾਲ ਮਸ਼ਹੂਰ ਹੋਇਆ ਸੀਗਾ, ਉਹਦਾ ਅਲਟੀਮੇਟਲੀ ਸਨਮਾਨ ਕਰਨ ਤੋਂ ਬਾਅਦ ਉਹਨਾਂ ਦੀ ਜਿਹੜੀ ਗੱਲ ਉੱਥੇ ਸਨਮਾਨ ਸਮਾਰੋਹ ਕਰਕੇ ਖਤਮ ਹੋ ਗਈ ਸ਼ੰਭੂ ਬਾਰਡਰ ਦੇ ਉੱਪਰ। ਸੋ ਇਹ ਜਿਹੜੀ ਕਿਸਾਨ ਅੰਦੋਲਨ ਦੀਆਂ ਕੋਈ ਮੋਟੀਆਂ-ਮੋਟੀਆਂ ਜਿਹੜੀਆਂ ਡਿਵੈਲਪਮੈਂਟਸ ਨੇ, ਤੇ ਡਾਕਟਰ ਸਾਹਿਬ ਤੋਂ ਜਾਣਦੇ ਹਾਂ ਕਿ ਵਾਕਈ ਕਿਸਾਨ ਅੰਦੋਲਨ ਅੰਗੜਾਈ ਲੈ ਰਿਹਾ ਜਾਂ ਜਿੱਦਣ 22 ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ, ਉਹ ਉਡੀਕ ਕਰ ਰਿਹਾ ਕਿ 22 ਜਿਹੜੀ ਜੁਲਾਈ ਹੈ, ਉਹਨਾਂ ਦੀ ਸੁਣਵਾਈ ਜਿਹੜੀ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਹੋਏਗੀ, ਤੇ ਜੇ ਸੁਪਰੀਮ ਕੋਰਟ ਨੇ ਰਾਹਤ ਦੇ ਦਿੱਤੀ ਤੇ ਉਹ ਦਿੱਲੀ ਚਾਲੇ ਪਾ ਦੇਣਗੇ। ਡਾਕਟਰ ਸਾਹਿਬ, ਤੁਸੀਂ ਇਹ ਸਾਰਾ ਜੋ ਕੁਝ ਵਾਪਰ ਰਿਹਾ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇੱਕ ਗੱਲ ਹੈਗੀ ਹੈ ਜੰਮੂ ਸਾਹਿਬ, ਪਹਿਲੀ ਗੱਲ ਤਾਂ ਜਿਹੜਾ ਪਹਿਲਾਂ ਪੈਂਤੜਾ ਸੀ ਕਿਸਾਨ ਅੰਦੋਲਨ ਦਾ, ਉਹ ਤੋਂ ਕਿਸਾਨ ਅੰਦੋਲਨ ਦੀਆਂ ਜਿਹੜੇ ਦੋ ਜਥੇਬੰਦੀਆਂ ਨੇ, ਕਈਆਂ ਨੇ, ਕਈ ਕਹਿੰਦੇ ਅਸੀਂ ਕਈਆਂ ਗੈਰ ਰਾਜਨੀਤਿਕ ਨੇ ਤੇ ਇਹ KMCC ਨੇ, ਜਿਨ੍ਹਾਂ ਨੇ ਇਹ ਉਸ ਤੋਂ ਕਿਤੇ ਨਾ ਕਿਤੇ ਥਿੜਕ ਰਹੀਆਂ, ਵਾਰ-ਵਾਰ ਕੋਰਟ 'ਚ ਜਾ ਰਹੀਆਂ ਨੇ।
ਹਾਂਜੀ।
ਕੋਰਟਾਂ 'ਚੋਂ ਹੱਲ ਅਸੀਂ ਦੇਖਿਆ, NTA ਵਾਲਾ ਅਸੀਂ ਦੇਖ ਲਿਆ, ਪਹਿਲਾਂ ਆਹ EVM ਦੇ ਉੱਤੇ ਅਸੀਂ ਦੇਖ ਲਿਆ, ਕਿਸੇ ਚੀਜ਼ ਦੇ ਉੱਤੇ ਵੀ ਇੱਥੋਂ ਤੱਕ ਕਿ ਕੋਈ ਸੂਚਨਾ ਵੀ ਉਹ ਕਹਿੰਦੇ ਜੋ ਮਰਜ਼ੀ ਕਰੀ ਚੱਲ, ਉਹ ਬਲਕਿ ਉਹਨਾਂ ਨੂੰ ਖੁੱਲ੍ਹ ਮਿਲ ਜਾਂਦੀ ਹੈ। ਸੋ ਮੈਨੂੰ ਇਹ ਲੱਗਦਾ ਹੈ ਵੀ ਅੱਜ ਕੋਰਟਾਂ ਜਾਣਾ, ਦੂਜੀ ਗੱਲ ਇਹ ਵੀ ਹੈ, ਕੋਰਟ 'ਚ ਬੰਦਾ ਇੱਕ ਵਿਅਕਤੀ ਜਾਂਦਾ ਹੁੰਦਾ ਜੇ ਕੋਈ ਵਿਅਕਤੀ ਦੀ ਪ੍ਰੋਬਲਮ ਹੋਵੇ। ਕੋਰਟਾਂ 'ਚ ਜੇ ਜਥੇਬੰਦੀਆਂ ਕੋਰਟਾਂ ਜਾਣ ਲੱਗੀ ਫਿਰ ਤਾਂ ਜਥੇਬੰਦੀਆਂ ਤਾਂ ਕੋਈ ਰਹੀਆਂ ਹੀ ਨਾ। ਜਥੇਬੰਦੀ ਤਾਂ ਸੜਕਾਂ ਤੇ ਅੰਦੋਲਨ ਕਰਦੀ ਹੈ, ਜੇ ਕਰਦੀ ਹੈ, ਪ੍ਰੋਟੈਸਟ ਕਰਦੀ ਹੈ, ਕੋਰਟ 'ਚ ਜਾਣਾ ਜਥੇਬੰਦੀ ਦਾ ਕੰਮ ਨਹੀਂ ਹੈ। ਸੋ ਇੱਕ ਤਾਂ ਇਹੀ ਜਿਹੜਾ ਸੁਪਰੀਮ ਕੋਰਟ ਜਾ ਰਹੇ ਨੇ, ਹੋਰ ਕਰ ਰਹੇ ਨੇ, ਦੋ ਉਹ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜੇ ਉਹਨਾਂ ਨੇ ਕਹਿਤਾ ਦਿੱਲੀ ਨਹੀਂ ਜਾ ਸਕਦੇ ਤੁਸੀਂ।
ਨਹੀਂ, ਸੁਪਰੀਮ ਕੋਰਟ ਡਾਕਟਰ ਸਾਹਿਬ ਹਰਿਆਣਾ ਸਰਕਾਰ ਗਈ ਹੋਈ ਹੈ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ।
ਹਾਂ, ਹਾਈ ਕੋਰਟ ਨੇ ਉਹਨਾਂ ਨੂੰ ਕਿਹਾ ਵੀ ਜਾਣ ਨੂੰ। ਮੈਂ ਇਹ ਕਹਿਣਾ ਵੀ ਉੱਥੇ ਨਹੀਂ, ਇਹਨਾਂ ਨੂੰ ਤਾਂ ਜਾਣਾ ਹੀ ਨਹੀਂ ਚਾਹੀਦਾ। Let the Supreme Court say. ਮੇਰੇ ਹਿਸਾਬ ਨਾਲ ਸੁਪਰੀਮ ਕੋਰਟ ਲਵੇ ਇਹ ਜ਼ਿੰਮੇਵਾਰੀ, ਅਸੀਂ ਲੰਘਣ ਨਹੀਂ ਦੇਣਾ ਕਿਸੇ ਨੂੰ, ਕਿਉਂਕਿ ਇਹ ਡੈਮੋਕ੍ਰੈਟਿਕ ਕੰਟਰੀ ਹੈ। ਜਿਵੇਂ ਪਹਿਲਾਂ ਵੀ ਕਿਸਾਨ ਅੰਦੋਲਨ ਵਾਲਿਆਂ ਕਿਹਾ ਵੀ ਅਸੀਂ ਤਾਂ ਕੋਈ ਜਵਾਬ ਨਹੀਂ ਦੇਣਾ, ਅਸੀਂ ਤਾਂ ਗਏ ਹੀ ਨਹੀਂ ਕੋਰਟ 'ਚ।
ਉਦੋਂ ਵੀ ਕੋਰਟ 'ਚ ਕੇਸ ਪਿਆ ਸੀ MSP ਦਾ, ਕਿ ਅਸੀਂ ਤਾਂ ਕੋਰਟ 'ਚ ਗਏ ਹੀ ਨਹੀਂ, ਅਸੀਂ ਕਹਿੰਦਾ ਅਸੀਂ ਤਾਂ ਪਾਰਲੀਮੈਂਟ ਤੇ ਪ੍ਰੈਸ਼ਰ ਪਾਵਾਂਗੇ। ਅਗਲੀ ਗੱਲ, ਸੁਪਰੀਮ ਕੋਰਟ ਫੈਸਲਾ ਵੀ ਕਰਦੇ, ਪ੍ਰੈਸ਼ਰ ਪਾਉਣ ਤੋਂ ਫਿਰ ਵੀ ਨਹੀਂ ਹਟ ਸਕਦੇ, ਜੇ ਉੱਥੇ ਨਹੀਂ ਜਾਣ ਦੇਗੀ ਸੁਪਰੀਮ ਕੋਰਟ, ਪਰ ਉਹ ਵੀ ਟੁੱਟ ਜਾਂਦੇ। ਉਹ ਤਾਂ ਜੇ ਫਿਰ ਜੇ ਅੱਗੇ ਗਾਹਾਂ ਗੱਲ ਕੀ ਟਰਨ ਲੈਂਦੀ ਹੈ ਉਹ ਤਾਂ ਸਮਾਂ ਦੱਸੇਗਾ। ਸੋ ਇੱਕ ਤਾਂ ਇਹ ਹੈ ਵੀ ਇਹਨਾਂ ਨੂੰ ਕੋਈ ਡਿਫੈਂਡ ਨਹੀਂ ਕਰਨਾ ਮੇਰੇ ਹਿਸਾਬ ਨਾਲ। ਕੋਈ ਸੁਪਰੀਮ ਕੋਰਟ ਸਰਕਾਰ ਗਈ ਹੈ, ਸਰਕਾਰ ਹਰਿਆਣੇ ਦੀ ਗਈ ਹੈ ਕਿ ਜੀ ਇਹਨਾਂ ਨੂੰ ਲੰਘਣ ਨੂੰ ਉਹ ਕਰ ਰਹੇ ਨੇ, ਪਰ ਮੈਨੂੰ ਲੱਗਦਾ ਵੀ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਇਹ ਗੱਲ ਨਹੀਂ ਕਰੇਗੀ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਨੇ ਤਾਂ ਸੰਵਿਧਾਨ ਨੂੰ ਦੇਖਣਾ ਹੈ, ਤੇ ਸੰਵਿਧਾਨ ਨੂੰ ਦੇਖਣ ਤਾਂ ਸਾਹਮਣੇ ਦਿਖਦਾ ਹੀ ਹੈ ਵੀ ਇਹਨਾਂ ਨੂੰ ਜਾਣ ਦਾ ਹੱਕ ਹੈ। ਹਰਿਆਣਾ ਦਾ ਕੀ ਮਤਲਬ ਹੈ ਵੀ ਅਸੀਂ ਰੋਕਾਂਗੇ? ਹਰਿਆਣੇ ਨੂੰ ਤਾਂ ਕੋਈ ਮਤਲਬ ਨਹੀਂ ਨਾ ਬਣਦਾ, ਜਾਣਾ ਅਗਲੇ ਨੇ ਦਿੱਲੀ ਹੈ।
ਹਾਂਜੀ
ਸੋ ਇਸ ਕਰਕੇ ਉਹ ਦਿੱਲੀ ਸਰਕਾਰ ਰੋਕੇ ਕੀ ਕਰੇ, ਉਹ ਅਗਲਾ ਗੱਲ ਹੈ। ਸੋ ਇੱਕ ਤਾਂ ਇਹ ਹੈ ਕਿ ਦੂਜਾ ਪਾਸਾ ਜਿਹੜਾ ਹੈਗਾ ਵੀ ਅੱਜ ਪੁਲਿਸ ਨੇ ਉਹਨਾਂ ਨੂੰ ਇਕੱਠੇ ਨਹੀਂ ਹੋਣ ਦਿੱਤਾ, ਇਹ ਤਾਂ ਕਮਜ਼ੋਰੀ ਸਾਹਮਣੇ ਆ ਜਾਂਦੀ ਹੁੰਦੀ ਹੈ। ਜਦੋਂ ਪੁਲਿਸ ਤੁਹਾਨੂੰ ਇੰਨਾ ਹੀ ਖਦੇੜਨ ਲੱਗ ਗਈ ਵੀ ਤੁਸੀਂ ਇਕੱਠੇ ਵੀ ਨਹੀਂ ਹੋ ਸਕਦੇ ਦਾਣਾ ਮੰਡੀ 'ਚ, ਫਿਰ ਸਮਝ ਲਓ ਵੀ ਤੁਹਾਡਾ ਸਟਰਗਲ ਤੁਸੀਂ ਇੰਨੇ ਮਹੀਨੇ ਲਾ ਕੇ ਤੁਸੀਂ ਲੂਜ਼ ਕਰ ਜਾਓਗੇ। ਪੁਲਿਸ ਦੀ ਤਾਂ ਇੰਨੀ ਹਿੰਮਤ ਨਹੀਂ ਹੋਣੀ ਚਾਹੀਦੀ, ਪੁਲਿਸ ਵਾਲਿਆਂ ਤਾਂ ਬਲਕਿ ਆਨਰ ਕੀਤਾ ਜਾ ਰਿਹਾ। ਹੁਣ ਜਿਹੜੇ ਇਹਨਾਂ ਨੇ ਇੱਕ ਬੰਦਾ ਵੀ ਸ਼ਹੀਦ ਕਰਾ ਲਿਆ, ਕਿੰਨਿਆਂ ਦੇ ਇੰਨੀਆਂ ਸੱਟਾਂ ਲੱਗੀਆਂ, ਤੇ ਉਹਦੇ ਵਿੱਚ ਇਹਨਾਂ ਦੀ ਜਿਹੜੀ ਆਪਦੀ ਹੋਈ ਜਿੱਦ ਹੈ ਵੀ ਅਸੀਂ ਹੋਈਆਂ ਇਕੱਲੇ, ਇਹਨਾਂ ਦੀ ਅਸਲ 'ਚ ਇਕੱਲੇ ਚੱਲਣ ਦੀ ਜਿਹੜੀ ਜਿੱਦ ਹੈ ਨਾ, ਇਹਨੇ ਇਹਨਾਂ ਨੂੰ ਕਾਫੀ ਨੁਕਸਾਨ ਪਹੁੰਚਾਇਆ ਹੋਇਆ, ਉਹ ਟੋਟਲ ਅੰਦੋਲਨ ਨੂੰ ਵੀ ਨੁਕਸਾਨ ਪਹੁੰਚਾ ਰਿਹਾ ਉਹ। ਤੇ ਉਹ ਜਿਹੜਾ ਨਵਦੀਪ ਦੇ ਉੱਤੇ ਵੀ ਤਸ਼ੱਦਦ ਹੋਇਆ
ਇਸ ਮੁੱਦੇ ਤੇ ਡਾਕਟਰ ਸਾਹਿਬ, ਕੱਲ੍ਹ ਮੇਰੀ ਜਿਹੜੇ ਹੈ jagjit singh dallewal, ਉਹਨਾਂ ਨਾਲ ਗੱਲਬਾਤ ਹੋਈ ਸੀ। ਉਹਨੇ ਸੱਦਾ ਦਿੱਤਾ ਵੀ ਲੋਕਾਂ ਨੂੰ ਸਾਡੀ ਮਦਦ ਤੇ ਆਉਣਾ ਚਾਹੀਦਾ ਤਾਂ ਕਿ ਜਿਹੜਾ ਹਰਿਆਣਾ ਸਰਕਾਰ ਆ ਗਲਤ ਕਦਮ ਚੁੱਕ ਰਹੀ ਉਹਨੂੰ ਰੋਕਿਆ ਜਾ ਸਕੇ।
ਜੀ।
ਮੈਂ ਕਿਹਾ ਡੱਲੇਵਾਲ ਸਾਹਿਬ, ਤੁਸੀਂ ਹਰਿਆਣਾ ਸਰਕਾਰ ਦੇ ਮੁਕਾਬਲੇ 'ਚ ਲੋਕਾਂ ਨੂੰ ਆਉਣ ਲਈ ਸੱਦਾ ਦਿੰਦੇ ਆ, ਤੇ ਤੁਸੀਂ ਕਿਉਂ ਨਹੀਂ ਸੰਯੁਕਤ ਕਿਸਾਨ ਮੋਰਚੇ ਨਾਲ ਮਿਲ ਕੇ ਕੋਈ ਅੱਗੇ ਪ੍ਰੋਗਰਾਮ ਬਣਾ ਲੈਂਦੇ?
ਨਹੀਂ, ਉਹ ਬਣਾਉਣਗੇ ਨਹੀਂ, ਉਹਨਾਂ ਨੇ ਕਦੀ ਵੀ ਨਹੀਂ ਸੱਦਾ ਦਿੱਤਾ। ਉਹ ਤਾਂ ਪਹਿਲਾਂ ਤਾਂ ਜਦ ਤੱਕ ਉਹ ਜਿਹੜਾ ਸੀ ਲੜਕੇ ਦੀ ਮੌਤ ਨਹੀਂ ਹੋਈ ਸੀ, ਉਦੋਂ ਤੱਕ ਤਾਂ ਕਹਿੰਦੇ ਜੀ ਉਹਨਾਂ ਨੇ ਆਉਣਾ ਹੈ, ਉਹਨਾਂ ਦਾ ਜੋ ਮਰਜ਼ੀ ਉਹ ਆਪਦਾ ਕਰਦੇ ਨੇ, ਅਸੀਂ ਆਪਦਾ। ਫਿਰ ਉਸ ਤੋਂ ਬਾਅਦ ਵੀ ਉਹਨਾਂ ਨੇ ਆਖਿਆ ਜੇ ਉਹਨਾਂ ਨੇ ਆਉਣਾ ਆ ਜਾਣ, ਜੇ ਆਉਣਾ। ਉਸ ਤੋਂ ਬਾਅਦ ਉਹਨਾਂ ਨੇ ਉਹਦੇ ਭੋਗ ਤੇ ਉਹਨਾਂ ਨੂੰ ਬੋਲਣ ਨਹੀਂ ਦਿੱਤਾ। ਉਗਰਾਹਾਂ ਜਥੇਬੰਦੀ ਇੰਨਾ ਬੰਦੇ ਲੈ ਕੇ ਗਈ, ਉਹਨਾਂ ਨੂੰ ਬੋਲਣ ਨਹੀਂ ਦਿੱਤਾ।
ਹਾਂਜੀ
ਸੋ ਇਹਦੇ 'ਚ ਪਤਾ ਲੱਗਦਾ ਵੀ ਇਹਨਾਂ ਦੇ ਇਰਾਦੇ ਅੰਦੋਲਨ ਨੂੰ ਤੋੜਨ ਦੇ ਨੇ, ਨਾ ਕਿ ਅੰਦੋਲਨ ਨੂੰ ਜੋੜਨ ਦੇ। ਕਿਉਂਕਿ ਅੰਦੋਲਨ ਨੂੰ ਹੁਣ ਵੀ ਤੁਹਾਨੂੰ ਉੱਥੇ ਇਕੱਠ ਕਰਨ ਨਹੀਂ ਦਿੱਤਾ। ਲੋਕ ਕਿੰਨੇ ਕੁ ਆ ਜਾਣਗੇ, ਲੋਕ ਰੋਜ਼ ਡੰਡੇ ਖਾਈ ਜਾਣ, ਜਥੇਬੰਦੀਆਂ ਹੀ ਲੜਾਈ ਕਰਦੀਆਂ ਹੁੰਦੀਆਂ ਨੇ, ਐਂ ਲੋਕ ਆਪ ਮੁਹਾਰੇ ਨਹੀਂ ਆਉਂਦੇ ਹੁੰਦੇ। ਇਹਨਾਂ ਨੂੰ ਪਹਿਲਾਂ ਕਿਸੇ ਨੇ ਸਿੱਖਿਆ ਦੇਤੀ ਵੀ ਕੋਈ ਗੱਲ ਨਹੀਂ, ਲੋਕ ਕਿਸਾਨ ਤੁਹਾਡੇ ਨਾਲ ਆ ਜਾਣਗੇ, ਬਾਕੀ ਜਥੇਬੰਦੀਆਂ ਇਕੱਲੇ ਲੀਡਰ ਹੀ ਰਹਿ ਜਾਣਗੇ। ਉਹ ਫਿਰ ਰਹੇ ਨਾ, ਉਹ ਤਾਂ ਲੀਡਰ, ਉਹ ਤਾਂ ਉਹਨਾਂ ਦੇ ਸਾਰਾ ਕੈਡਰ ਵੀ ਨਾਲ ਹੀ ਰਿਹਾ ਫਿਰ ਇਹਨਾਂ ਨੂੰ।
ਹਾਂਜੀ
ਸੋ ਇਹ ਅੰਦੋਲਨ ਨੂੰ ਤੋੜਨ ਵਾਲੀਆਂ ਗੱਲਾਂ ਨੇ ਸਾਰੀਆਂ। ਦੂਜੀ ਗੱਲ, ਜਿੱਥੇ ਤੱਕ ਨਵਦੀਪ ਦਾ ਸਵਾਲ ਹੈ, ਨਵਦੀਪ ਨਾਲ ਜ਼ਿਆਦਤੀ ਕਰੀ ਗਈ ਹੈ। ਇੰਨਾ ਕਿਸੇ ਤੇ ਤਸ਼ੱਦਦ ਕਰਨਾ ਪੁਲਿਸ ਨੂੰ ਕੋਈ ਅਧਿਕਾਰ ਹੀ ਨਹੀਂ ਹੈ। ਉਹਦੇ ਤੇ ਕੇਸ ਬਣੇ, ਉਹਨੂੰ ਕੋਰਟ 'ਚ ਕੇਸ ਜਾਣਾ, ਕੁੱਟਣ ਮਾਰਨ ਦਾ ਤਾਂ ਹੱਕ ਹੀ ਨਹੀਂ ਹੈ ਸਾਡੇ ਰੂਲ ਦੇ ਸੰਵਿਧਾਨ ਦੇ ਅੰਦਰ। ਜੇ ਇੰਨੇ ਤਸ਼ੱਦਦ ਕਰਿਆ ਗਿਆ, ਬਲਕਿ ਉਹਦਾ ਮੈਡੀਕਲ ਵਗੈਰਾ ਕਰਾ ਕੇ ਉਹਨੂੰ ਸਿਰਫ ਆਨਰ ਕਰਨ ਤੱਕ ਸੀਮਿਤ ਰਹਿ ਰਹੇ ਨੇ। ਇੱਕ ਪਾਸਾ ਇਹ ਵੀ ਪੰਗਾ ਪਾ ਦੇਣਾ ਚਾਹੀਦਾ, ਬਾਕਾਇਦਾ ਪੁਲਿਸ ਅਫਸਰ ਜਿਨ੍ਹਾਂ ਨੇ ਤੰਗ ਕਰਿਆ ਉਹਨਾਂ ਨੂੰ, ਜਿਹਨੇ ਉਹਨਾਂ ਦੇ ਆਪਾਂ ਨੂੰ ਪਤਾ ਤੀਜੇ ਘਟੀਆ ਤਰੀਕੇ ਦੇ ਨਾਲ ਕਰਦੇ ਨੇ, ਉਹਨਾਂ ਦੇ ਉੱਤੇ ਕੰਪਨਸੇਸ਼ਨ ਵੱਡੀ ਪਾ ਦੇਣੀ ਚਾਹੀਦੀ ਹੈ। ਆਪੇ ਚੱਲੀ ਜਾਊ ਮੁਕੱਦਮਾ, ਆਪੇ ਉਹ ਪੁਲਿਸ ਜਿਹੜੇ ਵਾਲੇ ਨੇ।
ਡਾਕਟਰ ਸਾਹਿਬ, ਇੱਥੇ ਮੈਂ ਇੱਕ ਹੋਰ ਗੱਲ ਕਰਨਾ ਚਾਹੁੰਦਾ, ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ।
ਹਾਂ,
ਹਰਿਆਣਾ ਸਰਕਾਰ ਨੇ 6 ਪੁਲਿਸ ਅਫਸਰ, 3 IPS, 3 ਜਿਹੜੇ ਹਰਿਆਣਾ ਪੁਲਿਸ ਸਰਵਿਸ ਦੇ ਆ, ਉਹਨਾਂ ਨੂੰ ਗਲੈਂਟਰੀ ਅਵਾਰਡ ਨਾਲ ਸਨਮਾਨਿਤ ਕਰਨ ਦਾ ਫੈਸਲਾ ਕੀਤਾ। ਉਹਦੀ ਸਟੋਰੀ ਅੱਜ ਇੰਡੀਅਨ ਐਕਸਪ੍ਰੈਸ ਛਪੀ।
ਮੈਂ ਇਹੀ ਇਸ ਦੀ ਆਖਿਆ ਸੀ, ਤੁਸੀਂ ਗੱਲ ਕਰ ਦਿੱਤੀ ਹੈ ਵੀ ਜਦ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਵੀ ਇਹਨਾਂ ਨੇ ਬਹੁਤ ਕੰਮ ਕਰਿਆ, ਫਿਰ ਜਿਹੜਾ ਕਤਲ ਹੋਇਆ ਉਹ ਵੀ ਇਹਨਾਂ ਨੇ ਕਰਿਆ, ਫਿਰ ਜਿਨ੍ਹਾਂ ਦੇ ਅੱਖਾਂ ਦੇ ਟੀਅਰ ਸ਼ੈਲ ਮਾਰ ਮਾਰ ਕੇ ਅੱਖਾਂ ਫੋੜਤੀਆਂ ਉਹ ਵੀ ਇਹਨਾਂ ਨੇ ਕਰੀਆਂ ਨੇ। 26 ਤਾਂ ਉੱਥੇ ਬਣਦੀ, ਹੁਣ ਤਾਂ 307 ਬਣ ਜਾਂਦੀ ਉਹ ਜਿਹੇ ਕੇਸ 'ਚ, 26 ਤਾਂ ਪੱਕਾ ਹੀ ਹੈ ਨਾ ਜੇ ਅੱਖ ਉਹਨਾਂ ਦੀ ਫੁੱਟ ਗਈ ਹੈ। ਤੇ ਇਸ ਤੋਂ ਅੱਗੇ ਜਿਹੜੀ ਲੱਤ ਤੋੜਤੀ ਉਹ ਵੀ 26 ਹੈ। ਸੋ ਇਹ ਜਿਹੜਾ ਹੈਗਾ ਸੀ ਉਹਦੇ 'ਚ ਪੁਰਾਣੇ 'ਚ, ਹੁਣ ਤਾਂ ਨਵਾਂ ਭਾਰਤ ਨਿਆਂ ਸੰਹਿਤਾ ਬਣਾ ਕੇ ਹੋਰ ਬਣਾ ਤੇ ਉਹ, ਤੇ ਉਹਦੇ ਵਿੱਚ ਜਿਹੜਾ ਹੈਗਾ ਇਹ ਉਹ ਜੇ ਉਹਨਾਂ ਨੂੰ ਗਲੈਂਟਰੀ ਅਵਾਰਡ ਦਿੱਤੇ ਜਾਂਦੇ ਤਾਂ ਉਹਨਾਂ ਨੂੰ ਦਸ਼ਾ ਦੇ ਸਜ਼ਾ ਦੇ ਹੋਰ ਵੀ ਭਾਗੀ ਬਣਦੇ ਨੇ।
ਹਾਂਜੀ ਹਾਂਜੀ
ਆ ਪੰਜਾਬ 'ਚ ਹੋਈਆਂ ਨਹੀਂ ਸਜ਼ਾਵਾਂ ਜਿਨ੍ਹਾਂ ਨੇ ਫੜ ਫੜ ਕੇ ਮਾਰੇ ਸੀ ਝੂਠੇ ਪੁਲਿਸ ਮੁਕਾਬਲਿਆਂ 'ਚ, ਥੋੜੀਆਂ ਬਹੁਤੀਆਂ ਕੁਛ ਤਾਂ ਹੋਈਆਂ ਨੇ।
ਹਾਂਜੀ ਹਾਂਜੀ, ਉਹ ਤਾਂ ਅਜੇ ਤੱਕ ਸਜ਼ਾਵਾਂ ਹੋ ਰਹੀਆਂ ਨੇ।
ਹਾਂ, ਕੁਛ ਤਾਂ ਹੋਈਆਂ ਹੀ ਨੇ, ਇਹਨਾਂ ਨੂੰ ਵੀ ਹੋਣੀਆਂ ਚਾਹੀਦੀਆਂ ਨੇ। ਸੋ ਇਹਦੇ 'ਚ ਕਿਸਾਨ ਜਥੇਬੰਦੀ ਜੇ ਬਾਕੀ ਗੱਲਾਂ ਤੇ ਜਾਵੇ ਨਾ ਜਾਵੇ, ਜਿਹੜੇ ਕੇਸ ਨੇ, ਇੱਕ ਉਹ ਮੌਤ, ਇੱਕ ਇਹ ਜਲਬੇੜਾ ਵਾਲੇ ਜੋ ਕੁਛ ਉਹਨਾਂ ਨੇ ਕਰਿਆ ਉਹਦੇ ਨਾਲ ਥਰਡ ਡਿਗਰੀ ਮੈਥਡ, ਤੇ ਇੱਕ ਜਿਨ੍ਹਾਂ ਦੇ ਇੰਨੀਆਂ ਸੱਟਾਂ ਲੱਗੀਆਂ ਨੇ, ਇਹਨਾਂ ਦਾ ਇਕੱਠਾ ਕੇਸ ਬਣਾ ਕੇ ਜਿਵੇਂ ਮਰਜ਼ੀ ਉਹ ਪਾ ਦੇਣਾ ਚਾਹੀਦਾ ਕੋਰਟ 'ਚ, ਉਹਦੇ 'ਚ ਕੋਈ ਹਰਜ ਨਹੀਂ, ਕਿਉਂਕਿ ਉਹ ਕੋਰਟ ਨੇ ਤਾਂ ਉਹਦੇ 'ਚ ਹਾਂ ਜਾਂ ਨਾ ਹੀ ਕਹਿਣੀ ਹੈ ਨਾ, ਉਹਦੇ 'ਚ ਇਹਨਾਂ ਦੇ ਅੰਦੋਲਨ ਨਾਲ ਸਿੱਧਾ ਕੋਈ ਨਹੀਂ ਹੈ। ਜਿਹੜਾ ਅੰਦੋਲਨ ਸਿੱਧਾ ਜਾਣਾ ਨਹੀਂ ਜਾਣਾ ਇਜਾਜ਼ਤ ਹੈ ਨਹੀਂ, ਉਹ ਗੱਲ ਵੱਖਰੀ ਹੈ। ਸੋ ਇਹ ਕਿਉਂਕਿ ਕੋਈ ਸਾਡਾ ਸੰਵਿਧਾਨ, ਸਾਡਾ ਕੋਈ ਵੀ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਕਿ ਟੀਅਰ ਗੈਸ ਚਲਾ ਕੇ ਤੁਸੀਂ ਇਸ ਤਰੀਕੇ, ਉਹ ਤਿੱਤਰ ਬਿੱਤਰ ਕਰਨ ਵਾਸਤੇ ਹੁੰਦੇ ਨੇ, ਨਾ ਕਿ ਸੱਟਾਂ ਮਾਰਨ ਵਾਸਤੇ। ਗੋਲੀ ਜਿਹੜੀ ਚਲਾਉਣੀ ਆ ਉਹ ਬੰਦਾ ਮਾਰਨ ਵਾਸਤੇ ਨਹੀਂ ਹੁੰਦੀ, ਉਹ ਚੋਂ ਪੱਕੀਆਂ ਗੋਲੀਆਂ ਨਿਕਲੀਆਂ ਨੇ ਜਿਵੇਂ ਕਹਿੰਦੇ ਨੇ। ਹੁਣ ਪਤਾ ਨਹੀਂ ਕਿੰਨੀਆਂ ਪੱਕੀਆਂ ਨਿਕਲੀਆਂ ਇੱਕ ਬਲਾਸਟ ਦੀਆਂ, ਕਿਉਂਕਿ ਉਹਦਾ ਮੈਨੂੰ ਪੋਸਟਮਾਰਟਮ ਦੀ ਕਾਪੀ ਮਿਲੀ ਨਹੀਂ ਅਜੇ ਤੱਕ। ਜੇ ਮਿਲੀ ਹੁੰਦੀ ਤਾਂ ਮੈਂ ਦੱਸ ਵੀ ਦਿੰਦਾ ਕਿ ਵੀ ਇਹਦੇ 'ਚ ਹੈ ਕੀ ਹੈ, ਕਿਵੇਂ ਮਤਲਬ ਉਸ ਪੋਸਟਮਾਰਟਮ ਦੇ ਵਿੱਚੋਂ ਕੀ ਗੱਲ ਨਿਕਲਦੀ ਹੈ। ਸੋ ਇੱਕ ਤਾਂ ਇਹ ਹੈ, ਇਹ ਜਥੇਬੰਦੀਆਂ ਨੇ ਤਾਂ ਕਿਸਾਨ ਅੰਦੋਲਨ ਮੇਰੇ ਹਿਸਾਬ ਨਾਲ ਤਾਂ ਇਹਨਾਂ ਨੇ ਕਾਫੀ ਨੁਕਸਾਨ ਵੀ ਕਰਾ ਲਿਆ, ਕਾਫੀ ਰੋਲ ਲਿਆ, ਕਿਉਂਕਿ ਪਹਿਲਾਂ ਵੀ ਇਹ ਤਾਂ ਮੰਨ ਕੇ ਆ ਗਏ ਸੀ। ਇਹਨਾਂ ਨੂੰ ਮੁੜ ਸੋਚਣ ਦੀ ਲੋੜ ਹੈ। ਇਹ ਲੋਕਾਂ ਨੂੰ ਕਾਲ ਦੇਈ ਜਾਣ, jagjit singh dallewal ਦੇਈ ਜਾਵੇ, ਚੰਗਾ ਬੰਦਾ ਹੈ, ਪੜ੍ਹਿਆ ਲਿਖਿਆ ਹੈ, ਸਿਆਣਾ ਬੰਦਾ ਹੈ। ਔਰ ਇਹ ਜਥੇਬੰਦੀ ਸਿੱਧੂਪੁਰ ਜਥੇਬੰਦੀ ਹੁੰਦੀ ਸੀ, ਕਮਾਲ ਦੀ ਜਥੇਬੰਦੀ ਸੀ, ਕੋਈ ਅੰਤ ਹੀ ਨਹੀਂ ਸੀ ਇਹਦੀ ਕਮਾਲ ਦਾ। ਪਰ ਇਹਨਾਂ ਨੇ ਪਹਿਲਾਂ ਵੀ ਉੱਥੇ ਚੀਮਾ ਮੰਡੀ 'ਚ ਬੈਠ ਕੇ ਦੇਖ ਲਿਆ ਸੀ, ਫਿਰ ਇਹ ਹੌਲੀ ਹੌਲੀ ਜਥੇਬੰਦੀਆਂ ਦੁਫਾੜ ਹੋਈ ਜਾਂਦੀਆਂ ਨੇ। ਇਹਨਾਂ ਨੂੰ ਬਿਲਕੁਲ ਸੋਚ ਸਮਝਣਾ ਚਾਹੀਦਾ ਹੈ। ਜਿਹੜੀਆਂ ਬਾਕੀ ਸੰਯੁਕਤ ਕਿਸਾਨ ਮੋਰਚਾ, ਉਹ ਮੈਨੂੰ ਲੱਗਦਾ ਵੀ ਉਹ ਇਕੱਠੇ ਹੋ ਰਹੇ ਨੇ, ਠੀਕ ਕਿਹਾ ਤੁਸੀਂ, ਤੇ ਮੈਂ ਇਸ ਗੱਲ ਦੇ ਉੱਤੇ ਸਹਿਮਤ ਵੀ ਹਾਂ। ਉਹ ਇਕੱਠੇ ਹੋ ਕੇ ਪੰਜਾਬ ਦੇ ਐਮਪੀ ਨੂੰ ਦਿੱਤਾ ਜਿੰਨੇ ਮਿਲੇ, ਹੁਣ ਬਾਕੀਆਂ ਨੂੰ ਦੇਣਾ, ਕਿਉਂਕਿ ਅੰਦੋਲਨ ਅਗਲਾ ਕਰਨ ਤੋਂ ਪਹਿਲਾਂ, ਅਗਲਾ ਪੜਾਅ ਅੰਦੋਲਨ ਦਾ ਚੱਲਣ ਤੋਂ ਪਹਿਲਾਂ ਇਹ ਵੀ ਇੱਕ ਪੜਾਅ ਹੈ।
ਕਿ ਤੁਸੀਂ, ਅਸੀਂ ਵੀ, ਮੈਂ ਵੀ ਟ੍ਰੇਡ ਯੂਨੀਅਨ ਲੀਡਰ ਹਾਂ, ਤੁਸੀਂ ਵੀ ਰਹੇ ਹੋ, ਅਸੀਂ ਅੰਦੋਲਨ ਕਰਦੇ ਹਾਂ, ਫਿਰ ਅਸੀਂ ਸਾਰਿਆਂ ਨੂੰ ਮਿਲ ਕੇ ਆਪਦੀ ਵਿਥਿਆ ਦੱਸਦੇ ਹਾਂ, ਮੰਗ ਪੱਤਰ ਦਿੰਦੇ ਹਾਂ, ਤਾਂ ਕਿ ਸਾਨੂੰ ਕੱਲ੍ਹ ਨੂੰ ਇਹ ਦੋਸ਼ ਨਾ ਦੇਣ ਵੀ ਇਹ ਤਾਂ ਐਵੇਂ ਰੌਲਾ ਪਾਈ ਫਿਰਦੇ ਨੇ ਯਾਰ, ਇਹ ਤਾਂ ਐਵੇਂ ਡੰਡੇ ਚੁੱਕੀ ਰੱਖਦੇ ਨੇ। ਸੋ ਇਹ ਸਿਆਣਪ ਕਰ ਰਹੇ ਨੇ ਉਹ। ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਇਹ ਮੇਰੇ ਹਿਸਾਬ ਨਾਲ ਕਾਫੀ ਸਿਆਣਪ ਕਰ ਰਿਹਾ ਹੈ ਕਿ ਚਲੋ ਕੋਈ ਨਹੀਂ, ਆਪਾਂ ਨਵੀਂ ਨਵੀਂ ਸਰਕਾਰ ਚੁਣੀ ਆ, ਆਪੋਜੀਸ਼ਨ ਕਾਫੀ ਤਕੜੀ ਆ, ਪਹਿਲਾਂ ਸਾਰਿਆਂ ਨੂੰ ਮਿਲੋ, ਤਾਂ ਕਿ ਕੱਲ੍ਹ ਨੂੰ ਜਦ ਅਸੀਂ ਕੁਝ ਕਰਾਂਗੇ, ਜੇ ਸਾਡੇ ਉੱਤੇ ਸਰਕਾਰ ਤਸ਼ੱਦਦ ਕਰੂਗੀ ਤਾਂ ਘੱਟੋ ਘੱਟ ਉੱਥੇ ਆਵਾਜ਼ ਉਠਾਉਣ ਵਾਸਤੇ ਉਹਨਾਂ ਨੂੰ ਇੱਕ ਤਾਂ ਹੁੰਦਾ ਆਪੋਜੀਸ਼ਨ ਵੈਸੇ ਸਾਡੇ ਹੱਕ 'ਚ ਆਵਾਜ਼ ਉਠਾਵੇ, ਇੱਕ ਹੈਗਾ ਕਿ ਆਪੋਜੀਸ਼ਨ ਸਾਡੀ ਗੱਲ ਨੂੰ ਸਮਝ ਕੇ ਸਾਡੇ ਹੱਕ 'ਚ ਆਵਾਜ਼ ਉਠਾਵੇ, ਤੇ ਇੱਕ ਹੈਗਾ ਕਿ ਕੱਲੀ ਸਮਝੇ ਨਾ, ਕਿਉਂਕਿ ਅਸੀਂ ਉਹਨਾਂ ਕੋਲ ਗਏ ਇਸ ਕਰਕੇ ਉਹਨਾਂ ਦੀ ਡਿਊਟੀ ਵੀ ਬਣ ਜੇ, ਇਹ ਨਾ ਹੋਵੇ ਵੀ ਤੁਸੀਂ ਵਿਰੋਧ ਵਾਸਤੇ ਵਿਰੋਧ ਕਰ ਰਹੇ ਹੋ, ਕਿਉਂਕਿ ਜੇ ਅਸੀਂ ਹੋਰ ਕਿੱਥੇ ਜਾਵਾਂਗੇ।
ਠੀਕ।
ਫਿਰ ਅਗਲੀ ਗੱਲ ਇਹ ਨਾ ਹੋਵੇ ਵੀ ਉਹ ਤਾਂ ਜਾਣ ਕੇ ਇਕੱਲੇ ਆਪੋਜੀਸ਼ਨ ਮਿਲੇ, ਇਸ ਕਰਕੇ ਉਹ ਰਾਜ ਕਰਦੇ ਧਿਰ ਨੂੰ ਵੀ ਮਿਲਣਗੇ, ਤਾਕਤ ਵਾਲੀ ਧਿਰ ਨੂੰ ਵੀ ਮਿਲਣਗੇ ਕਿ ਨਹੀਂ ਤੁਸੀਂ ਕਰੋ ਸਾਡਾ, ਨਹੀਂ ਕਰੋਗੇ ਤਾਂ ਫਿਰ ਉਹਨਾਂ ਨੇ ਤਾਂ ਜਾਣਾ ਹੀ ਹੈ ਨਾ। ਸੋ ਮੈਨੂੰ ਐ ਲੱਗਦਾ ਵੀ ਉਹਨਾਂ ਦਾ ਇਹ ਅੰਦੋਲਨ ਦਾ ਵਧੀਆ ਪੜਾਅ ਹੈ, ਇਸ ਪਾਸੇ ਨੂੰ ਜਾਣਾ ਚਾਹੀਦਾ ਔਰ ਇਸ ਪਾਸੇ ਨੂੰ ਜਾ ਕੇ ਜੋ ਤੁਸੀਂ ਕਿਹਾ ਹੈ, ਮੈਨੂੰ ਤਾਂ ਲੱਗਦਾ ਵੀ ਇਹਨਾਂ ਵੀ ਬਾਕੀਆਂ ਨੂੰ ਸਮੱਤ ਆਏਗੀ, ਇਹ ਕਿਸੇ ਨਾ ਕਿਸੇ ਤਰ੍ਹਾਂ ਆਖਰਕਾਰ ਇਹਨਾਂ ਨੂੰ ਸਮਝੌਤਾ ਕਰਨਾ ਪੈਣਾ ਜਾਂ ਇਹ ਆਈਸੋਲੇਟ ਹੋਣਗੇ, ਕਿਉਂਕਿ ਉਹ ਅੰਦੋਲਨ ਭਖ ਜਾਣਾ, ਫਿਰ ਇਹਨਾਂ ਨੂੰ ਆਪ ਹੀ ਕੁਛ ਨਾ ਕੁਛ ਕਰਨਾ ਪੈਣਾ। ਸੋ ਇਸ ਗੱਲ ਕਰਕੇ ਇਹਨਾਂ ਨੂੰ
ਇੱਕ ਇਹ ਵੀ ਗੱਲ ਉਹਨਾਂ ਨੇ ਜ਼ੋਰ ਦਿੱਤੀ ਕਿ ਮੌਨਸੂਨ ਸੈਸ਼ਨ 22 ਜੁਲਾਈ ਤੋਂ ਸ਼ੁਰੂ ਹੋ ਰਿਹਾ, ਇਹ ਮਾਮਲਿਆਂ ਨੂੰ ਆਪੋਜੀਸ਼ਨ ਜਿਹੜੀ ਵੱਡੇ ਪੱਧਰ ਤੇ ਉਠਾਵੇ, ਕਿਸਾਨੀ ਦੀ ਹਾਲਤ ਕੀ ਹੈ ਦੇਸ਼ ਦੇ ਵਿੱਚ ਬਣ ਚੁੱਕੀ।
ਬਿਲਕੁਲ ਠੀਕ ਹੈ, ਮੈਂ ਕਹਿੰਦਾ ਬਿਲਕੁਲ ਠੀਕ ਹੈ। ਤੁਸੀਂ ਅੱਜ ਹਾਲਤ ਦੇਖੋ ਕਿੱਥੇ ਖੜੀ ਹੈ। ਜਿਹੜੀ ਗੱਲ ਅਜੇ ਕਿਸਾਨੀ ਨੂੰ ਕਰਨ ਦੀ ਲੋੜ ਹੈ, ਮੈਂ ਉਹਨਾਂ ਨੂੰ ਵਾਸਤੇ ਵੀ ਕਹਾਂਗਾ ਜਿਹੜੇ ਮੈਮੋਰੰਡਮ ਦੇਣ ਗਏ ਨੇ, ਇਹ ਬਾਰ-ਬਾਰ, ਇੱਕ ਵਾਰ ਨਹੀਂ, ਇਹ ਨਹੀਂ ਵੀ ਕਿਸਾਨ ਫੋਕਸ ਨਹੀਂ ਕਰਦੇ, ਕੇਂਦਰ 'ਚ ਨਹੀਂ ਕਰਦੇ, ਇਹ ਨਹੀਂ ਕਿ ਕਿਸਾਨਾਂ ਨੂੰ ਪਤਾ ਨਹੀਂ ਹੈ, ਇਹ ਨਹੀਂ ਕਿ ਤੁਹਾਡੇ ਵਰਗੇ ਪੱਤਰਕਾਰ ਇਹ ਗੱਲ ਫੋਕਸ ਨਹੀਂ ਕਰਦੇ, ਕੇਂਦਰ 'ਚ ਨਹੀਂ ਕਰਦੇ, ਲੋਕਾਂ ਦੇ ਧਿਆਨ 'ਚ ਨਹੀਂ ਲਿਆਉਂਦੇ, ਪਰ ਲੋਕਾਂ ਦੇ ਧਿਆਨ 'ਚ ਬਾਰ-ਬਾਰ ਲਿਆਉਣੀ ਪੈਂਦੀ ਹੈ। ਜਿਵੇਂ ਸਰਕਾਰ ਬਾਰ-ਬਾਰ ਬਾਰ-ਬਾਰ ਗੋਬਲੀਅਨ ਜਿਹੜਾ ਕਹਿੰਦੇ ਲਾਈਜ਼ ਤੇ ਗੋਬਲਸ ਦੀ ਤਰ੍ਹਾਂ ਬੋਲਦੀ ਹੈ, ਉਦਾਂ ਹੀ ਇਹ ਕਿਸਾਨਾਂ ਨੂੰ ਬੋਲਣ ਦੀ ਲੋੜ ਹੈ ਸੱਚ। ਉਹ ਝੂਠ ਬੋਲਦੀ ਹੈ, ਸੱਚ ਉਹ ਸੱਚ ਕੀ ਹੈ? ਸੱਚ ਇਹ ਹੈ ਕਿਸਾਨ ਇੱਕ ਵੱਡੀ ਗੱਲ ਦੇ ਉੱਤੇ ਚਲੇ ਜਾਣ ਵੀ ਪਹਿਲਾ ਕੰਮ ਇਹ ਹੈ ਜੀ, ਇਹ ਅਨਾਜ ਬਾਹਰੋਂ ਲੈਂਦੀ ਸੀ, ਅਸੀਂ ਅਨਾਜ ਪੈਦਾ ਕਰਕੇ ਦਿੱਤਾ ਹੈ, ਸਾਡੀ ਵਸਤੂ ਦੇ ਮੁੱਲ ਨਾਲ ਇਹ ਹਾਲ ਹੋ ਗਿਆ ਕਿ ਸਾਨੂੰ ਘਾਟਾ ਪੈਂਦਾ। ਜੋ ਕੁਛ ਇਹਨਾਂ ਨੇ ਤੈਅ ਕਰਿਆ ਫਾਰਮੂਲਾ, ਲੋਕਾਂ ਨੂੰ 80 ਕਰੋੜ ਨੂੰ ਅਨਾਜ ਦੇਣਾ ਹੈ, ਉਹ ਦੇਣਾ ਤਾਂ ਜੇ ਪੈਦਾ ਹੋਊਗਾ, ਪੈਦਾ ਅਸੀਂ ਕਰਦੇ ਹਾਂ, ਜੇ ਅਸੀਂ ਨਹੀਂ ਕਰਦੇ ਤਾਂ ਇਹਨਾਂ ਦੇ ਬਾਹਰ ਭੇਜਣਾ ਤਾਂ ਛੱਡੋ, ਇਹਨਾਂ ਦੇ ਭੜੋਲੇ ਅੱਧੇ ਹੋ ਜਾਂਦੇ ਨੇ। ਉਹ 80 ਕਰੋੜ ਜਨਤਾ ਦਾ ਹੱਕ ਹੈ, ਉਹਨੂੰ ਅਨਾਜ ਦੇਣ ਵਾਸਤੇ, ਸਸਤਾ ਦੇਣ ਵਾਸਤੇ ਸਾਡਾ ਖੂਨ ਕਿਉਂ ਚੂਸਦੇ ਨੇ? ਸਾਡੇ ਮਜ਼ਦੂਰ ਨੂੰ ਕਿਉਂ ਨਹੀਂ ਦਿਹਾੜੀ ਮਿਲਦੀ ਉਹਦੇ ਵਿੱਚੋਂ? ਕਿਉਂਕਿ ਸਾਨੂੰ ਪੈਸੇ ਘੱਟ ਮਿਲਦੇ, ਅਸੀਂ ਉਹਨੂੰ ਵੀ ਘੱਟ ਦੇਵਾਂਗੇ, ਫਿਰ ਸੌਦੇਬਾਜ਼ੀ ਹੈ ਤਾਂ। ਸੋ ਇਸ ਕਰਕੇ ਕਿਸਾਨ ਤੇ ਮਜ਼ਦੂਰ ਨੂੰ ਨਪੀੜਨ ਦੀ ਬਜਾਏ ਸਰਕਾਰ ਆਪਦੇ ਖਜ਼ਾਨੇ ਚੋਂ ਦੇਵੇ, ਕਿਉਂਕਿ ਉਹਨਾਂ ਦਾ ਵੀ ਹਿੱਸਾ ਮੁਲਕ ਦੀ ਜਾਇਦਾਦ 'ਚ ਹੈ।
ਹਾਂਜੀ,
ਬਾਬੇ ਨੇ ਕਿਹਾ ਹੈ, ਪਹਿਲੋ ਦੇ ਤੈ ਰਿਜ਼ਕ ਸੰਬਾਹਾ, ਪਾਛੇ ਦੇ ਤੈ ਜੰਤ ਪਾਹਾ। ਜੀ ਜੰਤ ਸਭ ਪਾਛੇ ਕਰਿਆ, ਪਹਿਲੋ ਰਿਜ਼ਕ ਸੰਬਾਹਾ ਹੈ। ਸੋ ਇਹ ਇੱਥੇ ਰਿਜ਼ਕ ਹਰੇਕ ਦਾ, ਜੇ 80 ਕਰੋੜ ਲੋਕਾਂ ਨੂੰ ਅੰਨ ਦੇਣਾ ਪੈ ਰਿਹਾ ਤਾਂ ਮਤਲਬ ਸਰਕਾਰ ਨੇ ਕਿਤੇ ਗੜਬੜ ਕਰੀ ਹੋਈ ਹੈ, ਉਹਨਾਂ ਦਾ ਸਭ ਕੁਝ ਖੋਹ ਕੇ ਕਿਸੇ ਹੋਰ ਨੂੰ ਦੇਤਾ। ਹੁਣ ਉਹਨਾਂ ਨੂੰ ਜਿਉਂਦੇ ਰੱਖਣ ਵਾਸਤੇ ਅਨਾਜ ਦੇਣਾ, ਫਿਰ ਸਰਕਾਰ ਦੇਵੇ ਨਾ, ਕਿਸਾਨ ਮਜ਼ਦੂਰ। ਇੱਕ ਤਾਂ ਇਹ ਗੱਲ ਨੂੰ ਕੇਂਦਰਿਤ ਕਰਨ ਦੀ ਲੋੜ ਹੈ ਕਿ ਕਿਵੇਂ ਯੂਰੀਏ ਦੇ, ਕਿਵੇਂ ਇਸ ਦੇ। ਦੂਜਾ ਮੈਨੂੰ ਇਹ ਲੱਗਦਾ ਕੁਝ ਵਿਦਵਾਨ ਕਰ ਵੀ ਰਹੇ ਨੇ, ਜਿਵੇਂ ਉਹ ਸ਼ਰਮਾ ਜੀ ਨੇ, ਉਹ ਕਾਫੀ ਕੁਝ ਕਰਦੇ ਨੇ, ਮੈਂ ਵੀ ਕਾਫੀ ਇਹਦੇ ਉੱਤੇ ਸਟੱਡੀ ਕਰੀ ਹੈ ਕਿ ਜੀ ਜਿਹੜਾ ਭਾਅ ਕਣਕ ਦਾ 1970 ਚ ਸੀ, ਜਿਹੜਾ ਭਾਅ ਉਸ ਵਕਤ ਖਾਦ ਦਾ ਸੀ, ਡੀਜ਼ਲ ਦਾ ਸੀ, ਪੈਟਰੋਲ ਦਾ ਸੀ, ਇਹ ਜਿਹੜੇ ਭਾਅ ਸੀ ਉਦੋਂ ਦੇਖੋ ਕੀ ਸੀਗੇ, ਕੀਟਨਾਸ਼ਕਾਂ ਦੇ ਸੀ, ਬੀਜਾਂ ਦੇ ਸੀ, ਜੋ ਵੀ ਸੀਗੇ। ਤੇ ਹੁਣ ਕੀ ਹੋ ਗਏ? ਜਿੰਨੀ ਸਾਡੀ ਪੈਦਾਵਾਰ ਵੱਧ ਗਈ 70 ਦੇ ਮੁਕਾਬਲੇ, ਉਹ ਵੀ ਗਿਣ ਲਓ, ਕੋਈ ਇਤਰਾਜ਼ ਨਹੀਂ ਹੈ। ਪਰ ਇੱਕ ਪਹਿਲਾਂ ਹੋਰ ਸੀ, ਹੁਣ ਹੋਰ। ਤੁਸੀਂ ਉਹਦਾ ਸਾਰਾ ਹਿਸਾਬ ਲਾ ਕੇ ਦੇਖ ਲਓ ਵੀ ਸਾਨੂੰ 70 ਚ ਕਿੰਨੇ ਪਰਸੈਂਟ ਮੁਨਾਫਾ ਮਿਲਦਾ ਸੀ, ਕਿੰਨੀ ਉਹਦੀ ਇਨਫਲੇਸ਼ਨ ਹੋਈ ਹੈ, ਰੁਪਈਆ ਕਿੱਥੋਂ ਤੋਂ ਕਿੱਥੇ ਚਲਾ ਗਿਆ, ਉਸ ਹਿਸਾਬ ਨਾਲ ਸਾਨੂੰ ਪੈਸੇ ਦੇ ਦਿਓ। ਦੂਜਾ ਇਹ ਦੇਖ ਲਓ, ਸਾਡੀ ਹਾਲਤ ਪਤਲੀ ਹੋਣ ਦਾ ਕਾਰਨ ਹੀ ਇਹ ਹੈ। ਮੈਂ ਇੱਕ ਵਾਰੀ ਜਨਰਲ ਸੈਕਟਰੀ ਸਾਹਿਬ ਦੀ ਐਸੋਸੀਏਸ਼ਨ ਨਾਲ ਮੈਂ ਕਿਹਾ ਸੀ ਵੀ ਦੇਖੋ ਜੀ, ਸਾਨੂੰ ਤਾਂ ਲੋੜ ਹੀ ਨਹੀਂ ਵੀ ਸਰਕਾਰ ਸਾਨੂੰ ਪੈਸੇ ਦੇਵੇ। ਸਰਕਾਰ ਇਹ ਫੈਸਲਾ ਕਰ ਦੇਵੇ ਕਿ ਡਾਕਟਰਾਂ ਨੂੰ ਭਾਈ ਜਿਹੜਾ MBBS doctor ਹੈ ਉਹਨੂੰ ਐਡਾ ਕੁ ਘਰ ਚਾਹੀਦਾ, ਐਨੇ ਕੁ ਕੱਪੜੇ ਚਾਹੀਦੇ ਨੇ, ਐਨੀ ਕੁ ਉਹਨੂੰ ਰੋਟੀ ਚਾਹੀਦੀ ਹੈ, ਇੰਨਾ ਕੁ ਉਹਨੂੰ ਕੋਈ ਜਾਣ ਆਉਣ ਦਾ ਵਾਹਨ ਚਾਹੀਦਾ, ਇੰਨਾ ਕੁ ਉਹਦੇ ਮਨੋਰੰਜਨ ਦਾ ਖਰਚਾ ਹੋਣਾ ਚਾਹੀਦਾ, ਇੰਨਾ ਕੁ ਉਹਦੇ ਬੱਚਿਆਂ ਦੀ ਪੜ੍ਹਾਈ, ਸਿਹਤ ਤੇ ਹੋਰ ਦਾ ਸਾਰੇ ਕਾਸੇ ਦਾ ਹੋਣਾ ਚਾਹੀਦਾ। ਉਹ ਸਾਰਾ ਸਰਕਾਰ ਕਰੀ ਜਾਵੇ, ਸਾਡੇ ਤੋਂ ਸੇਵਾਵਾਂ ਕਰਾਈ ਜਾਵੇ, ਸਾਨੂੰ ਕੀ ਲੈਣਾ। ਹੁਣ ਉਲਟੀ ਗੱਲ ਹੈ, ਸਾਨੂੰ ਤਨਖਾਹ ਘੱਟ ਦਿੰਦੀ ਹੈ, ਆਪਦਾ ਮਾਲ ਸਾਨੂੰ ਮਹਿੰਗਾ ਦਿੰਦੀ ਹੈ, ਇੱਥੋਂ ਤੱਕ ਕਿ ਜੇ ਅਸੀਂ ਸਿਹਤ ਵੀ ਲੈਣੀ ਹੋਵੇ ਤਾਂ ਵੀ ਮੁੱਲ ਲੈਣੀ ਪੈਂਦੀ ਹੈ। ਸੋ ਇਸ ਕਰਕੇ ਇਹੀ ਸਾਡੀ ਲੜਾਈ, ਇਹੀ ਕਿਸਾਨ ਦੀ ਲੜਾਈ ਹੈ। ਸੋ ਕਿਸਾਨ ਨੂੰ ਇਹ ਕੇਂਦਰਿਤ ਕਰਨਾ ਪਏਗਾ ਕਿ ਸਾਡੇ ਨਾਲ ਧੱਕਾ ਇਸ ਲੈਵਲ ਤੇ ਹੋ ਰਿਹਾ। ਇਹਦੋਂ ਅੱਗੇ ਜਿਹੜਾ ਕੇਂਦਰਿਤ ਕਰਨਾ ਦੂਜਾ ਹਿੱਸਾ। ਇਸ ਕਰਕੇ ਅਸੀਂ MSP ਮੰਗਦੇ ਹਾਂ। ਜੇ ਬਾਕੀ ਦਵਾਈਆਂ ਤੇ, ਜੇ ਜ਼ਰੂਰੀ ਦਵਾਈਆਂ ਦੇ ਉੱਤੇ 100% ਮੁਨਾਫਾ ਦਿੱਤਾ ਜਾ ਸਕਦਾ ਹੈ, ਜਿਹੜੇ ਜ਼ਰੂਰੀ ਨੇ, ਜਿਹਦੇ ਵਿੱਚ ਡੱਬੀ ਦਾ ਖਰਚਾ ਵੀ ਹੈ, ਜਿਹਦੇ 'ਚ ਉਹ ਕਾਗਜ਼ ਪਾਉਂਦੇ ਨੇ ਉਹਦਾ ਖਰਚਾ ਵੀ ਹੈ, ਜਿਹਦੇ 'ਚ ਉਹਦਾ ਪ੍ਰਚਾਰ ਕਰਨ ਦਾ ਵੀ ਖਰਚਾ ਹੈ। ਸਾਡੇ ਚਾਹੇ ਟਰੈਕਟਰ ਢੋਣ ਦਾ ਤਾਂ ਖਰਚਾ ਲਾਉਂਦੀ ਨਹੀਂ ਵਿੱਚ। ਅਸੀਂ ਲੈ ਕੇ ਜਾਂਦੇ ਹਾਂ ਕਣਕ, ਸਾਡਾ ਤਾਂ ਪ੍ਰੋਡਕਸ਼ਨ ਦਾ ਖਰਚਾ ਲਾਇਆ, ਸੀਟੂ 'ਚ ਵੀ ਉਹ ਢੋਣ ਦਾ ਖਰਚਾ ਨਹੀਂ ਲਾਇਆ ਹੋਇਆ, ਉੱਥੇ ਤਾਂ ਉਹਦਾ ਐਡਵਰਟਾਈਜ਼ਮੈਂਟ ਦਾ ਖਰਚਾ ਵੀ ਲਾਇਆ ਹੋਇਆ।
ਹਾਂਜੀ
ਫਿਰ ਜਿਹੜੇ ਦਿਨ ਅਸੀਂ ਦੋ ਦੋ ਦਿਨ ਕਈ ਵਾਰ ਬੈਠਣਾ ਪੈਂਦਾ ਉੱਥੇ, ਉਹਦਾ ਖਰਚਾ ਨਹੀਂ ਲਾਇਆ ਹੋਇਆ। ਜਿਹੜਾ ਸਾਡਾ ਅਨਾਜ ਖਰਾਬ ਹੋ ਜਾਂਦਾ ਉਹਦਾ ਜੇ ਖਰਚਾ ਨਹੀਂ ਲਾਇਆ, ਸਾਡੇ ਤਾਂ ਖਰਚੇ ਲਾਏ ਹੀ ਨਹੀਂ ਹੈ। ਉਹਦੀ ਦਵਾਈ ਖਰਾਬ ਹੁੰਦੀ ਉਹਦਾ ਵੀ ਲਾਉਂਦੇ ਨੇ। ਜੇ ਜ਼ਰੂਰੀ ਦਵਾਈਆਂ, ਜੀਵਨ ਬਚਾਊ ਦਵਾਈਆਂ ਤੇ ਦੁੱਗਣਾ ਰੇਟ ਦਿੱਤਾ ਜਾ ਸਕਦਾ, ਅਸੀਂ ਤਾਂ 50% ਹੀ ਮੰਗਦੇ ਹਾਂ, ਉਹ ਤਾਂ 100% ਦੇ ਰਹੇ ਨੇ, ਸਾਡੇ ਤਾਂ ਸਾਰਾ ਕੁਝ ਪਾਇਆ ਵੀ ਨਹੀਂ। ਦੂਜੀ ਗੱਲ ਇਹ ਕੇਂਦਰਿਤ ਕਰਨੀ ਹੈ। ਤੀਜੀ ਗੱਲ ਇਹ ਕੇਂਦਰਿਤ ਕਰਨੀ ਹੈ ਕਿ ਮਿਸਟਰ ਕਰਦ ਪਿਛਲੀ ਸਰਕਾਰ ਦੇ ਵਿੱਚ ਆ ਤਾਜੀ ਜਦ ਹੋਣੀ ਟੁੱਟਣ ਤੋਂ ਪਹਿਲਾਂ ਲੋਕ ਸਭਾ, ਉਹ ਇਹਨਾਂ ਦੇ ਸਟੇਟ ਫਾਈਨੈਂਸ ਮਿਨਿਸਟਰ ਸੀਗੇ ਕੇਂਦਰ ਦੇ। ਉਹਨਾਂ ਨੇ ਕਿਹਾ ਕਿ ਅਸੀਂ 11,90,000 ਕਰੋੜ ਸ਼ਾਇਦ ਜਾਂ 10,90,000 ਕਰੋੜ ਦਾ ਕਾਰਪੋਰੇਟਾਂ ਦਾ ਕਰਜ਼ਾ ਜਿਹੜਾ ਉਹਨਾਂ ਨੇ ਮਾਰ ਲਿਆ ਸੀ, ਬੈਂਕਾਂ ਨੂੰ ਘਾਟਾ, ਬੈਂਕਾਂ ਨੂੰ ਪੂਰਾ ਕਰੇ।
ਜੇ ਉਹਨਾਂ ਦਾ ਤਕਰੀਬਨ 12 ਲੱਖ ਕਰੋੜ ਕਰਿਆ ਜਾ ਸਕਦਾ ਹੈ ਤੇ ਕਿਸਾਨਾਂ ਦਾ 12-13 ਲੱਖ ਕਰੋੜ ਕਿਸਾਨ ਮਜ਼ਦੂਰਾਂ ਮਾਫ ਕਰ ਦਿਓ, ਸਾਰੇ ਮੁਲਕ ਦੇ ਕਿਸਾਨਾਂ ਮਜ਼ਦੂਰਾਂ ਦਾ ਤਾਰੋ ਤਾਰਾ ਹੋ ਜਾਊਗਾ।
ਹਾਂਜੀ
ਪਰ ਉਹ 5 ਸਾਲਾਂ 'ਚ ਹੀ ਮਾਫ ਕਰਿਆ, ਔਰ ਉਹਦੇ 'ਚ ਨਾਲ ਕਿਹਾ ਵੀ ਇਹ ਵੱਡੇ ਕਾਰਪੋਰੇਟ ਦਾ ਅੱਧੇ ਤੋਂ ਵੱਧ, ਇਹਦਾ ਮਤਲਬ ਬਾਕੀ ਛੋਟੇ ਦਾ, ਕਾਰਪੋਰੇਟ ਦਾ ਕਰਜ਼ਾ ਮਾਫ ਕਰਿਆ। ਦੂਜਾ ਉਹਨਾਂ ਦੇ ਬਿਆਨ ਇੱਕ ਹੋਰ ਕਿ ਅਸੀਂ ਪਿਛਲੇ 2021 'ਚ ਕਾਰਪੋਰੇਟ ਨੂੰ ਟੈਕਸ ਮਾਫੀ ਛੋਟ ਦੇ ਕੇ 1,28,000 ਕਰੋੜ ਦਾ ਕਿ ਕਿੰਨਾ 1.25 ਲੱਖ ਕਰੋੜ ਤੋਂ ਉੱਪਰ ਹੈ, ਮਤਲਬ ਉਹ ਅਸੀਂ 1.25 ਲੱਖ ਕਰੋੜ ਦੇ ਆਲੇ ਦੁਆਲੇ ਦਾ ਅਸੀਂ ਉਹਨੂੰ ਉਹ ਬੈਨੀਫਿਟ ਦਿੱਤਾ, ਉਹ ਲਾਭ ਦਿੱਤਾ, ਉਹ ਤਾਂ ਹਰ ਸਾਲ ਹੀ ਚੱਲ ਰਿਹਾ। ਇਹਦਾ ਮਤਲਬ 4-5 ਲੱਖ ਕਰੋੜ ਉਹ ਵੀ ਹੋ ਗਿਆ ਜਦੋਂ 2021 ਤੋਂ ਲਈਏ। ਸੋ ਜੇ ਇੰਨਾ ਤੁਸੀਂ ਉਹਨਾਂ ਨੂੰ ਦੇ ਰਹੇ ਹੋ ਕਾਰਪੋਰੇਟ ਨੂੰ, ਤੇ ਤੁਸੀਂ ਕਿਸਾਨ ਮਜ਼ਦੂਰ ਦਾ ਹਿੱਸਾ ਕਿਉਂ ਨਹੀਂ ਦਿੰਦੇ ਬਈ? ਤੁਸੀਂ ਉਹਦਾ ਕਰਜ਼ਾ ਕਿਉਂ ਨਹੀਂ ਮਾਫ ਕਰਦੇ? ਉਹਨੂੰ ਵੀ ਤਾਂ ਇਹੀ ਕੁਛ ਕਰ ਰਹੇ ਹੋ। ਤੇ ਇਸ ਕਰਕੇ ਜਿਹੜੇ ਲੋਕ ਇਹ ਕਹਿੰਦੇ ਨੇ ਦੇਖੋ ਜੀ ਜੇ ਕਿਸਾਨਾਂ ਦਾ ਕਰਜ਼ਾ ਮਾਫ ਕਰਿਆ ਦਿਵਾਲਾ ਨਿਕਲ ਜੂ, ਮੈਨੂੰ ਅੱਜ ਤੱਕ ਇੱਕ ਅਰਥ ਸ਼ਾਸਤਰੀ ਨਹੀਂ ਮਿਲਿਆ ਜਿਹੜਾ ਕਹੇ ਵੀ ਜਿਹੜਾ ਇਹਨਾਂ ਦਾ ਐਡਿਆਂ ਦਾ ਮਾਫ ਕਰਦਾ ਇਹਦੇ ਨਾਲ ਦਿਵਾਲਾ ਤਾਂ ਨਿਕਲਣਾ।
ਬਿਲਕੁਲ।
ਇਹ ਨਹੀਂ ਮੈਨੂੰ ਸਮਝ ਆਉਂਦੀ ਵੀ ਉਹਨਾਂ ਦਾ ਅਰਥ ਸ਼ਾਸਤਰ ਕਿਆ। ਸੱਚੀ ਮੁੱਚੀ ਮੈਂ ਤਾਂ ਕੋਈ ਅਰਥ ਸ਼ਾਸਤਰ ਪੜ੍ਹਿਆ ਨਹੀਂ, ਨਾ ਮੈਂ ਅਰਥ ਸ਼ਾਸਤਰ ਜਾਣਦਾ, ਮੈਂ ਤਾਂ 2 ਤੇ 2 4 ਜਾਣਦਾ ਵੀ ਜੇ ਕਾਰਪੋਰੇਟਾਂ ਦਾ ਐਡਾ ਐਡਾ ਕਰਜ਼ਾ ਹਰ ਸਾਲ ਐ ਬੈਂਕਾਂ ਨੂੰ ਦੇ ਕੇ ਲੁਟਾ ਕੇ ਜੇ ਉਹਦੇ ਨਾਲ ਦੇਸ਼ ਫੇਲ ਨਹੀਂ ਹੋਇਆ, ਤੇ ਕਿਸਾਨ ਮਜ਼ਦੂਰ ਜਿਹੜਾ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਜਿਹੜਾ ਦੇਸ਼ ਦੇ ਉਤਪਾਦਨ ਦਾ, ਇੰਡਸਟਰੀ ਵੀ ਇਸ ਉਤਪਾਦਨ ਤੋਂ ਬਿਨਾਂ ਨਹੀਂ ਚੱਲਣੀ, ਇਹ ਭੁਲੇਖਾ ਨਾ ਰੱਖਣ। ਕਣਕ ਨਹੀਂ ਹੋਊ, ਜੌਂ ਨਹੀਂ ਹੋਣਗੇ, ਸਰ੍ਹੋਂ ਨਹੀਂ ਹੋਊਗੀ, ਕਿਹੜਾ ਵਪਾਰ ਚੱਲੂ ਉਹਦੇ ਬਿਨਾਂ? ਕਿਹੜਾ ਤੇਲ ਦੇ ਕਾਰਖਾਨੇ ਲੱਗਣਗੇ? ਕਿਹੜੇ ਆਟੇ ਦੀਆਂ ਵੱਡੀਆਂ ਜਿਹੜੀਆਂ ਮਿੱਲਾਂ ਨੇ ਉਹ ਬਣ ਕੇ ਥੈਲੀਆਂ 'ਚ ਬੰਦ ਕਰਕੇ ਅੰਬਾਨੀ ਜਿਹੜਾ ਹੁਣ 22 ਰੁਪਏ ਵਾਲਾ 45 'ਚ ਵੇਚਦਾ, ਉਹ ਕਿਵੇਂ ਵੇਚੂਗਾ ਫਿਰ ਜੇ ਕਿਸਾਨ ਨੂੰ ਹੀ?
ਹਾਂਜੀ
ਸੋ ਇਸ ਕਰਕੇ ਸਾਰੀ ਇੰਡਸਟਰੀ ਦੇ ਉੱਤੇ ਨਿਰਭਰ, ਸਾਰੇ ਇੰਡਸਟਰੀ ਨੂੰ ਪੈਸਾ ਦੇ ਰਹੇ ਨੇ, ਵੱਡੇ ਉਦਯੋਗ ਨੂੰ ਵੀ, ਛੋਟੇ ਨੂੰ ਨਹੀਂ ਦੇ ਰਹੇ। ਛੋਟੇ ਤਾਂ ਮਰ ਰਿਹਾ ਵਿਚਾਰਾ, ਛੋਟੇ ਚੱਕੀਆਂ ਵਾਲੇ ਤਾਂ ਬੁਰਾ ਹਾਲ ਹੋ ਗਿਆ, ਕੋਹਲੂ ਵਾਲਿਆਂ ਦਾ ਬੁਰਾ ਹਾਲ ਹੋ ਗਿਆ ਜਿਹਨੇ 4 ਕੋਹਲੂ ਲਾਏ ਸੀ। ਸੋ ਇਸ ਕਰਕੇ ਅੱਜ ਜ਼ਰੂਰੀ ਹੈ ਕਿ ਇਹ ਕੇਂਦਰਿਤ ਕਰਨ ਕਿ ਸਾਡਾ ਕਰਜ਼ਾ ਸਰਕਾਰ ਮਾਫ ਕਰੇ, ਕਿਉਂਕਿ ਦੂਜਿਆਂ ਦਾ ਵੀ ਕਰ, ਕੋਈ ਇਹ ਨਹੀਂ ਵੀ ਸਾਡੇ ਨਾਲ ਕੋਈ ਗੜਬੜ ਹੋ ਜਾਣੀ ਆ। ਅਰਥ ਸ਼ਾਸਤਰੀ ਇਹਨਾਂ ਦੀ ਮੰਨਣ ਨਾ ਮੰਨਣ, ਜਿੱਦੇ ਅੰਦੋਲਨ ਨੂੰ ਆਪੇ ਅਰਥ ਸ਼ਾਸਤਰੀ ਵੀ ਨਾਲ ਆ ਜਾਣ। ਮੈਂ ਤਾਂ ਇੰਨਾ ਹੀ ਕਹਾਂਗਾ ਤੇ ਮੈਨੂੰ ਲੱਗਦਾ ਵੀ ਠੀਕ ਹੈ।
ਹਾਂਜੀ ਡਾਕਟਰ ਸਾਹਿਬ, ਇੱਕ ਮਤਲਬ ਇਹ ਜਿਹੜਾ ਸੰਯੁਕਤ ਕਿਸਾਨ ਮੋਰਚਾ ਕੱਲ੍ਹ ਹੋਰ ਮੰਗ ਪੱਤਰ ਦੇਣਗੇ, ਜੇ ਮੰਗ ਪੱਤਰਾਂ ਤੋਂ ਗੱਲ ਅੱਗੇ ਕਿੱਧਰ ਨੂੰ ਜਾਏਗੀ?
ਹਾਂਜੀ ਜੀ।
ਕੀ ਮੰਗ ਪੱਤਰ ਦੇਣ ਨਾਲ ਮਾਮਲਾ ਹੱਲ ਹੋ ਜਾਏਗਾ? ਕੇਂਦਰ ਸਰਕਾਰ ਇਸ ਪਾਸੇ ਵੱਲ ਕੋਈ ਧਿਆਨ ਕਰੇਗੀ? ਜੇ ਨਹੀਂ ਕਰਦੀ ਤਾਂ ਫਿਰ ਕੀ ਹੋਏਗਾ?
ਦੇਖੋ, ਇੱਕ ਗੱਲ ਪੱਕੀ ਹੈ ਵੀ ਇਹਨਾਂ ਨੇ ਕੁਝ ਨਹੀਂ ਕਰਨਾ। ਮੈਨੂੰ ਜਿੱਦੇ NTA ਦੇ ਉੱਤੇ ਪਹਿਲੇ ਦਿਨ ਨੈਸ਼ਨਲ ਟੈਸਟਿੰਗ ਏਜੰਸੀ ਬਾਰੇ ਜਿਹੜਾ ਇਹ ਦਾਖਲੇ ਦਾ ਪੇਪਰ ਲੀਕ ਹੋਇਆ ਸੀ MBBS ਦਾ, ਉਹਦੇ ਪੁੱਛਿਆ ਸੀ ਇੱਕ ਮੀਡੀਆ ਦੇ ਵਿੱਚ ਪੈਨਲ ਡਿਸਕਸ਼ਨ 'ਚ ਕਿ ਜੀ ਕੋਰਟ 'ਚ ਕੇਸ ਹੈ, ਕੋਰਟ ਨੇ ਕੁਛ ਨਹੀਂ ਕਰਨਾ, ਕਿਉਂਕਿ ਮੈਨੂੰ ਇਹ ਵਿਸ਼ਵਾਸ ਟੁੱਟ ਗਿਆ ਜਿਹੜਾ ਘੱਟੋ ਘੱਟ ਘੱਟੋ ਘੱਟ ਹੁੰਦਾ ਕਿ ਵੀ ਯਾਰ ਇੰਨਾ ਤਾਂ ਕਰੀਏ।
ਜੇ ਮਰੀਜ਼ ਮੇਰੇ ਕੋਲ ਆ ਕੇ ਕਹਿੰਦਾ ਉਹਦੇ ਫੱਟ ਲੱਗਿਆ ਹੋਇਆ, ਮੈਂ ਟਾਂਕੇ ਨਹੀਂ ਲਾਉਂਦਾ ਕੁਛ ਨਹੀਂ, ਕਹਿੰਦਾ ਚੰਗਾ ਜੀ ਮੇਰੇ ਪੱਟੀ ਤਾਂ ਕਰ ਦਿਓ, ਮੈਂ ਉਹ ਵੀ ਨਹੀਂ ਕਰਦਾ। ਉਹ ਕਹਿੰਦਾ ਜੇ ਖੂਨ ਵਗੀ ਜਾਂਦਾ ਇਹਨੂੰ ਤਾਂ ਬੰਦ ਕਰ ਦਿਓ। ਮੈਂ ਕਹਿੰਦਾ ਨਹੀਂ, ਇਹ ਨਹੀਂ, ਅਜੇ ਤਾਂ ਟਾਈਮ ਨਹੀਂ ਮੇਰੇ ਕੋਲ। ਤੇ ਫੇਰ ਤਾਂ ਮਤਲਬ ਸੋ ਮੈਂ ਕਿਉਂ ਕਹਿਣਾ, ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ, ਜਦ ਅਦਾਲਤ ਨੂੰ ਇਹ ਕਿਹਾ ਗਿਆ ਕਿ ਜਨਾਬ ਜਿਹੜੀ ਕਾਉਂਸਲਿੰਗ ਇਹ ਕਰਨਗੇ ਉਹ ਸਬਜੈਕਟ ਟੂ, ਯਾਨੀ ਕਿ ਜੇ ਜਿਹੜੀ ਵੀ ਕਰ ਲੈਣ, ਕਰੀ ਜਾਣ, ਜੋ ਕਰ ਲੈਣ, ਜਿਹੜਾ ਇਹਦਾ ਫੈਸਲਾ ਉਹ ਤੇ ਲਾਗੂ ਹੋਊਗਾ। ਉਹ ਕਹਿੰਦੇ ਨਹੀਂ, ਇਹਦਾ ਮਤਲਬ ਉਹਨੂੰ ਖੁੱਲ੍ਹ ਖੇਡ ਦਿੱਤੀ। ਇੱਦਾਂ ਹੀ ਵੀ ਮਿਲੇ ਹੋਇਆ। ਸੋ ਇਸ ਕਰਕੇ ਮੈਨੂੰ ਕੋਈ ਉਮੀਦ ਨਹੀਂ ਹੈ ਵੀ ਕੋਈ ਬਹੁਤ ਕਿਸਾਨਾਂ ਦੇ ਹੱਕ 'ਚ ਕੋਰਟ 'ਚੋਂ ਜਾਂ ਕਿਤੋਂ ਸਰਕਾਰ ਕੋਲੋਂ ਤਾਂ ਬਿਲਕੁਲ ਹੀ ਉਮੀਦ ਨਹੀਂ ਹੈ, ਐਵੇਂ ਕੰਮ ਹੈ। ਸਰਕਾਰ ਤਾਂ ਕੋਸ਼ਿਸ਼ ਇਹ ਕਰੇਗੀ ਵੀ ਇਹਨਾਂ ਦੀਆਂ ਜਥੇਬੰਦੀਆਂ 'ਚ, ਕਿਉਂਕਿ ਉਹਨਾਂ ਨੇ ਆਪਦੇ ਵੀ ਬਣਾਏ ਹੋਏ ਨੇ ਬੰਦੇ, ਉਹਨਾਂ ਰਾਹੀਂ ਇਹਨਾਂ 'ਚ ਫਰਕ ਪਾਇਆ ਜਾਵੇ। ਦੂਜਾ ਇਹਨਾਂ ਨੂੰ ਖਾਲਿਸਤਾਨੀ ਬਣਾਇਆ ਜਾਵੇ ਵੀ ਇਹ ਤਾਂ ਖਾਲਿਸਤਾਨੀ ਨੇ ਜੀ, ਇਹ ਤਾਂ ਇਕੱਲੇ ਪੰਜਾਬ ਦੇ ਕਿਸਾਨ ਰੌਲਾ ਪਾਉਂਦੇ ਨੇ। ਤੀਜਾ ਇਹ ਫਰਕ ਪਾਇਆ ਜਾਵੇ। ਚੌਥਾ ਇਹ ਲੋਕਾਂ ਨੂੰ ਗੁੰਮਰਾਹ ਕਰਿਆ ਜਾਵੇ ਕਹਿ ਕਹਿ ਕੇ ਵੀ ਦੇਖੋ ਜੀ ਅਸੀਂ MSP ਦੇਤੀ। ਭਾਈ MSP ਤਾਂ ਹਰ ਵਾਰੀ ਨੋਟੀਫਾਈ ਹੁੰਦੀ ਹੈ, ਇਹ ਕੋਈ ਨਵੀਂ ਕਰਨ ਲੱਗੇ ਹੋ ਤੁਸੀਂ, ਇਹ ਤਾਂ ਕਿੰਨੀ ਦੇਰ ਤੋਂ ਨੋਟੀਫਾਈ। ਸਵਾਲ ਤਾਂ ਉਹਦੇ ਉੱਤੇ ਉਸ MSP ਤੇ ਪਰਚੇਜ਼ ਦੀ ਗਰੰਟੀ ਦੇਣ ਦੀ ਗੱਲ ਹੈ, ਉਹ ਤੁਸੀਂ ਦੇ ਨਹੀਂ ਰਹੇ। MSP announce ਕਰਨ ਦਾ ਕੀ ਮਤਲਬ ਹੈ? ਇਸ ਤੋਂ ਅੱਗੇ ਜਿਹੜਾ ਹੈਗਾ ਵੀ ਜਿਹੜਾ ਤੁਸੀਂ ਕਹਿੰਦੇ ਹੋ ਆਪੋਜੀਸ਼ਨ ਦਿੱਤਾ, ਉਹਦੇ ਚ ਚਲੋ ਆਪੋਜੀਸ਼ਨ ਨੂੰ ਕੁਝ ਮਟੀਰੀਅਲ ਮਿਲੇਗਾ, ਕਿਉਂਕਿ ਸਾਰੇ ਲੀਡਰ ਮੈਂ ਦੇਖਦਾ ਸਿਆਸਤਦਾਨ ਬਹੁਤਾ ਉਨੀ ਸਟੱਡੀ ਨਹੀਂ ਕਰਦੇ। ਜੇ ਉਨੀ ਸਟੱਡੀ ਕਰਨ ਫਿਰ ਥੋੜ੍ਹਾ ਜਿਹਾ ਆਪ ਅੱਗੇ ਪੁਰਾਣੇ ਬਹੁਤ ਸਿਆਸਤਦਾਨ ਕਈ ਵਾਰੀ ਅਸੀਂ ਜਿਹੜੇ ਪੜ੍ਹੇ ਲਿਖੇ ਸੀ ਸਿਹਤ ਬਾਰੇ, ਸੱਚੀ ਮੁੱਚੀ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, ਸਾਡੀ ਇੱਕ ਇੱਥੇ ਸੀਗੀ 34 ਸੈਕਟਰ, ਉੱਥੇ ਇੱਕ ਪੋਲੀਟੀਸ਼ੀਅਨ ਬੋਲਿਆ, ਸਾਡੇ ਡਾਕਟਰਾਂ ਜਦੋਂ ਬੋਲਿਆ ਮੈਨੂੰ ਲੱਗਿਆ ਯਾਰ ਹੈਲਥ ਦਾ ਤਾਂ ਇਹਨੂੰ ਪਤਾ, ਸਾਨੂੰ ਤਾਂ ਪਤਾ ਹੀ ਨਹੀਂ। ਉਹਨੇ ਇੱਕ ਵੀ ਕੋਈ ਡਾਕਟਰੀ ਦੀ ਗੱਲ ਨਹੀਂ ਕਰੀ, ਉਹਨੇ ਕਿਹਾ ਹੈਲਥ ਕਿਵੇਂ ਹੋਊ। ਸੋ ਪੋਲੀਟੀਸ਼ੀਅਨ ਦਾ ਕੰਮ ਹੁੰਦਾ ਹੈ ਕਿ ਮੁਲਕ ਦੀ ਨੀਤੀ ਕੀ ਹੋਊਗੀ ਤਾਂ ਕਿ ਲੋਕਾਂ ਨੂੰ ਸਿਹਤ ਮਿਲੇ, ਲੋਕਾਂ ਨੂੰ ਭੋਜਨ ਮਿਲੇ, ਲੋਕਾਂ ਨੂੰ ਰੁਜ਼ਗਾਰ ਮਿਲੇ। ਉਹ ਨੀਤੀ ਦੀ ਗੱਲ ਕਰਦਾ, ਉਹ ਥੋੜ੍ਹਾ ਕਹਿੰਦਾ ਵੀ ਨੀਤੀ ਵੀ ਇਹਦੇ 'ਚ ਫਲਾਣੇ ਬੰਦੇ ਨੂੰ ਐਂ ਨੌਕਰੀ ਦਿੱਤੀ, ਉਹ ਫਲਾਣਾ ਐਂ ਨਹੀਂ, ਉਹਨੇ ਕੀ ਲੈਣਾ ਆਪਰੇਸ਼ਨ ਕਿਵੇਂ ਹੁੰਦੇ ਨੇ। ਸੋ ਇਸ ਕਰਕੇ ਅੱਜ ਸਾਡਾ ਪੋਲੀਟੀਸ਼ੀਅਨ ਉਹ ਮਿਹਨਤ ਨਹੀਂ ਕਰਦਾ, ਬਲਕਿ ਨੀਤੀ ਗ੍ਰਿਡ 'ਚ ਪੈਂਦਾ, ਇੰਨੇ ਨੰਬਰ ਇੰਨੇ ਪੈਸੇ ਦੇ ਤੇ ਇੱਥੇ ਇੰਨੇ ਦੇ ਤੇ ਇਹ ਤੁਸੀਂ ਕੀ ਲੈਣਾ ਹੈ, ਤੁਸੀਂ ਮੋਟੀ ਗੱਲ ਕਹੋ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਕਿਸਾਨਾਂ ਦੇ ਸਟੈਪ ਠੀਕ ਹੈ। ਇਸ ਤੋਂ ਅਗਲਾ ਸਟੈਪ ਇਹ ਹੋਏਗਾ, ਸਰਕਾਰ ਨੇ ਕੁਛ ਨਹੀਂ ਕਰਨਾ, ਪਰ ਉਹ ਪਹਿਲਾਂ ਰੈਲੀਆਂ ਵਗੈਰਾ ਕਰਕੇ ਸਰਕਾਰ ਦਾ ਜਿਹੜਾ ਹੈ ਪਰਦਾਫਾਸ਼ ਕਰਨਗੇ, ਜੋ ਮੈਨੂੰ ਲੱਗਦਾ। ਮੈਨੂੰ ਨਹੀਂ ਪਤਾ ਉਹ ਕੀ ਕਰਨਗੇ, ਪਰ ਮੈਨੂੰ ਐਂ ਲੱਗਦਾ ਜਿੱਦਾਂ ਦਾ ਪ੍ਰਧਾਨ ਆ ਉਹਨਾਂ ਦਾ ਅੰਦਾਜ਼ਾ ਹੀ ਪਹਿਲਾਂ ਉਹ ਪਰਦਾਫਾਸ਼ ਕਰਨਗੇ, ਚਾਹੇ ਇੱਕ ਇੱਕ ਦਿਨ ਦਾ ਘਿਰਾਓ ਕਰਨ, ਚਾਹੇ ਧਰਨੇ ਮਾਰਨ, ਚਾਹੇ ਰੈਲੀਆਂ ਕਰਨ, ਚਾਹੇ ਕੋਈ ਮਹੀਨੇ ਮਹੀਨੇ ਦੀ, ਕਈ ਵਾਰ ਉਹ 15-15 ਦਿਨ ਦੀ ਕਾਲ ਦਿੰਦੇ ਵੀ ਰੋਜ਼ DC ਦਫ਼ਤਰਾਂ ਅੱਗੇ ਧਰਨੇ ਮਾਰਾਂਗੇ। ਤੇ ਦੂਜਾ ਉਹ ਅਜੇ ਪੰਜਾਬ ਦੇ ਵਾਲੇ ਨੇ, ਉਹ ਕਹਿਣਗੇ ਵੀ ਸਾਰੇ ਸੂਬੇ ਆਪਦੇ ਆਪਦੇ ਸੂਬੇ 'ਚ ਦਿਓ, ਹਰੇਕ ਸੂਬਾ ਆਪਦੇ ਆਪਦੇ ਲੀਡਰ ਨੂੰ ਦੁਬਾਰਾ ਦੁਬਾਰਾ ਦੇਗਾ, ਆਪਣੀਆਂ ਅਸੈਂਬਲੀਆਂ ਦੇ MLA ਨੂੰ ਵੀ ਦੇਗਾ ਮੈਮੋਰੈਂਡਮ, ਤਾਂ ਕਿ ਉਹਨਾਂ ਦੇ ਪੱਖੋਂ ਇਹ ਕਮਜ਼ੋਰੀ ਨਾ ਰਹੇ ਜੇ ਲਓ ਜੀ ਇਹਨਾਂ ਨਾਲ ਤਾਂ ਕੋਈ ਹੈ ਨਹੀਂ, ਉਹ ਕਹਿੰਦੇ ਆ ਲਓ ਜੀ ਸਾਰੇ ਸੂਬਿਆਂ 'ਚ ਦਿੱਤਾ ਗਿਆ। ਦੂਜੀ ਗੱਲ ਇਹ ਨਹੀਂ ਵੀ ਇਕੱਲੇ ਪਾਰਲੀਮੈਂਟ ਜੋ ਵੀ ਅਸੀਂ ਤਾਂ ਆਪਦੇ ਸੂਬਾ ਸਰਕਾਰਾਂ ਨੂੰ ਵੀ ਕਹਿੰਦੇ, ਉਹ ਵੀ ਸਿਆਸਤਦਾਨ ਨੇ, ਸੋ ਇਸ ਉਹਨਾਂ ਦੇ ਬੰਦੇ ਉੱਥੇ ਨੇ ਪਾਰਲੀਮੈਂਟ ਦੇ ਵਿੱਚ। ਸੋ ਇਸ ਕਰਕੇ ਦੂਜਾ ਇਹ ਸਟੈਪ ਹੋਏਗਾ, ਉਹਨਾਂ ਥੋੜ੍ਹਾ ਲੰਬਾ ਹੋ ਜਾਂਦਾ ਸਟਰਗਲ, ਪਰ ਲੰਬਾ ਤੇ ਲਟਕਵਾਂ ਸਟਰਗਲ ਵੀ ਕਈ ਵਾਰ ਜ਼ਰੂਰੀ ਹੁੰਦਾ। ਤੇ ਉਸ ਤੋਂ ਬਾਅਦ ਕਿਉਂਕਿ ਆਲਰੇਡੀ ਕਰ ਚੁੱਕੇ ਨੇ, ਆਲਰੇਡੀ ਕਈ ਆ ਜਿਹੜੇ ਬੈਠੇ ਨੇ ਸ਼ੰਭੂ ਬਾਰਡਰ ਤੇ, ਉਹਨਾਂ ਨਾਲ ਕਰਕੇ ਕਾਫੀ ਲੋਕਾਂ 'ਚ ਬੇਚੈਨੀ ਵੀ ਪੈਦਾ ਹੋਈ ਹੋਈ ਹੈ। ਆਲਰੇਡੀ ਵਪਾਰੀਆਂ ਦੇ ਨਾਲ ਆ ਜਿਹੜਾ ਉਹਨਾਂ ਨੇ ਕਰਿਆ ਵੀ ਅਸੀਂ ਤਾਂ ਕਿਸੇ ਨੂੰ ਬੋਲਣ ਹੀ ਨਹੀਂ ਦੇਣਾ ਚੋਣਾਂ 'ਚ ਬੀਜੇਪੀ ਨੂੰ, ਉਹ ਵੀ ਗਲਤ ਕਰਿਆ ਸੀ, ਉਹ ਵੀ ਇਹਨਾਂ ਨੇ ਕਰਿਆ ਸੀ ਜਿਹੜੇ ਸ਼ੰਭੂ ਬਾਰਡਰ ਤੇ ਜਾਂ ਉੱਥੇ ਬੈਠੇ ਨੇ, ਦੂਜਿਆਂ ਨੇ ਨਹੀਂ ਇਹ ਕਰਿਆ, ਦੂਜਿਆਂ ਨੇ ਤਾਂ ਆਖਿਆ ਸੀ ਅਸੀਂ ਸਵਾਲ ਕਰਾਂਗੇ। ਸੋ ਇਹ ਆਲਰੇਡੀ ਕਾਫੀ ਨੁਕਸਾਨ ਹੋ ਚੁੱਕਿਆ, ਇਸ ਕਰਕੇ ਉਹ ਕਾਫੀ ਧਿਆਨ ਨਾਲ ਚੱਲਣਗੇ ਤੇ ਅਲਟੀਮੇਟਲੀ ਅੰਦੋਲਨ ਹੋਣਾ ਹੀ ਹੈ, ਕੋਈ ਦੋ ਰਾਏ ਨਹੀਂ ਇਹਦੇ 'ਚ।
ਠੀਕ।
ਇਹ ਵੀ ਅੰਦੋਲਨ ਦਾ ਹਿੱਸਾ ਹੈ, ਪਰ ਫਿਰ ਜ਼ਿਆਦਾ ਉਗਰ ਅੰਦੋਲਨ ਹੋਏਗਾ, ਵੱਡਾ ਅੰਦੋਲਨ ਹੋਏਗਾ। ਉਗਰ ਦਾ ਮਤਲਬ ਇਹ ਨਹੀਂ ਹੈ ਵੀ ਕੋਈ ਕੁੱਟ ਮਾਰ ਕਰਨਗੇ, ਯਾਨੀ ਕਿ ਵੱਡਾ ਵਿਸ਼ਾਲ ਵਿਸ਼ਾਲ ਅੰਦੋਲਨ ਕਰਨਗੇ। ਉਹ ਤੋਂ ਬਿਨਾਂ ਉਹਨਾਂ ਨੂੰ ਸਰਨਾ ਹੀ ਨਹੀਂ ਹੈ। ਇਹ ਉਹਨਾਂ ਦੀ ਮਜਬੂਰੀ ਹੈ, ਕੋਈ ਸ਼ੌਕ ਨਹੀਂ ਹੈ, ਮਜਬੂਰੀ ਹੈ ਕਿ ਅੰਦੋਲਨ ਕਰਨ।
ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।